ਤੇ ਗੱਲ ਹੋਵੇਗੀ ਜਥੇਦਾਰ ਸਾਹਿਬ ਦੀ। ਉਹਨਾਂ ਨੇ ਮੁੱਖ ਮੰਤਰੀ ਮਾਨ ਨੂੰ ਤਲਬ ਕਰ ਲਿਆ ਹੈ, ਉਹ ਬਿਆਨ ਜੋ ਗੋਲਕਾਂ ਨੂੰ ਲੈ ਕੇ CM ਦੇ ਵੱਲੋਂ ਦਿੱਤਾ ਗਿਆ ਉਸ ਦੀ ਵਜ੍ਹਾ ਨਾਲ। ਜਥੇਦਾਰ ਨੇ CM ਨੂੰ ਗੋਲਕ ਵਾਲੇ ਬਿਆਨ ਨੂੰ ਲੈ ਕੇ 15 ਜਨਵਰੀ ਨੂੰ ਤਲਬ ਕੀਤਾ ਹੈ, ਜਿਸ ਦੇ ਵਿੱਚ CM ਨੂੰ ਅਕਾਲ ਤਖਤ ਸਾਹਿਬ ਸਕੱਤਰੇਤ ਜਾ ਕੇ ਸਪਸ਼ਟੀਕਰਨ ਦੇਣਾ ਹੋਵੇਗਾ।
sri akal takhat sahib ਦੀ ਸਿੱਖ ਰਹਿਤ ਮਰਿਆਦਾ ਤੇ ਸਰਵਉੱਚਤਾ ਅਤੇ ਗੁਰੂ ਸਾਹਿਬਾਨ ਵੱਲੋਂ ਬਖਸ਼ੇ ਦਸਵੰਧ ਦੇ ਸਿਧਾਂਤ ਗੁਰੂ ਕੀ ਗੋਲਕ ਵਿਰੁੱਧ ਵਾਰ-ਵਾਰ ਬਹੁਤ ਹੀ ਇਤਰਾਜ਼ਯੋਗ ਟਿੱਪਣੀਆਂ ਕਰਕੇ ਸਿੱਖ ਭਾਵਨਾਵਾਂ ਨੂੰ ਗਹਿਰੀ ਸੱਟ ਮਾਰੀ ਗਈ। 15 ਜਨਵਰੀ 2026 ਨੂੰ ਨਿੱਜੀ ਤੌਰ ਤੇ ਸਕੱਤਰੇਤ sri akal takhat sahib ਵਿਖੇ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਦੇਣ ਲਈ ਸੱਦਿਆ ਜਾਂਦਾ।
ਦਰਅਸਲ ਮੁੱਖ ਮੰਤਰੀ ਮਾਨ ਨੇ ਜਸਬੀਰ ਜੱਸੀ ਵਾਲੇ ਵਿਵਾਦ ਦੇ ਉੱਤੇ ਕਿਹਾ ਸੀ ਕਿ ਪਤਿਤ ਸਿੱਖਾਂ ਤੋਂ ਗੋਲਕਾਂ ਦੇ ਵਿੱਚ ਪੈਸੇ ਲੈਣ ਦੇ ਉੱਤੇ ਪਾਬੰਦੀ ਲਗਾ ਦਿਓ।
ਜੇ ਉਹ ਧਾਰਮਿਕ ਗੀਤ ਨਹੀਂ ਗਾ ਸਕਦੇ, ਫਿਰ ਉਹਨਾਂ ਤੇ ਗੋਲਕਾਂ 'ਚ ਪੈਸੇ ਵੀ ਉਹਨਾਂ ਦੇ ਕਿਉਂ ਲੈਂਦੇ ਹੋ? ਫਿਰ ਉਹ ਵੀ ਪਾਬੰਦੀ ਲਾ ਦਿਓ ਵੀ ਪਤਿਤ ਜਿਹੜਾ ਮੱਥਾ ਨਹੀਂ ਟੇਕ ਸਕਦਾ। ਮਤਲਬ ਕਿਹੜੇ ਕਿੱਥੋਂ ਲਿਆ ਰਹੇ ਨੇ ਇਹ ਮੈਨੂੰ ਸਮਝ ਨਹੀਂ ਆ ਰਹੀ।
ਹੋਇਆ ਕੁਝ ਇਸ ਤਰ੍ਹਾਂ ਸੀ ਕਿ ਕੁਝ ਦਿਨ ਪਹਿਲਾਂ ਪੰਜਾਬੀ ਗਾਇਕ ਜਸਬੀਰ ਜੱਸੀ ਦੇ ਕੀਰਤਨ ਕਰਨ ਦੇ ਉੱਤੇ sri akal takhat sahib ਨੇ ਇਤਰਾਜ਼ ਜਤਾਇਆ ਸੀ। ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਸੀ ਕਿ ਗੁਰੂ ਸਾਹਿਬ ਦੀ ਹਜ਼ੂਰੀ 'ਚ ਕੀਰਤਨ ਸਿਰਫ ਗੁਰਸਿੱਖ ਹੀ ਕਰ ਸਕਦਾ ਹੈ, ਪਤਿਤ ਸਿੱਖ ਨੂੰ ਇਹ ਅਧਿਕਾਰ ਨਹੀਂ ਹੈ। ਹਾਲਾਂਕਿ ਕਾਬਲੇ ਗੌਰ ਹੈ ਕਿ ਇਸ ਤੋਂ ਬਾਅਦ ਜਸਬੀਰ ਜੱਸੀ ਨੇ ਵੀ ਕਿਹਾ ਸੀ ਕਿ ਮੈਂ ਉੱਥੇ ਕੀਰਤਨ ਨਹੀਂ ਕਰ ਰਿਹਾ ਸੀ, ਮੈਂ ਤਾਂ ਜਿਹੜੇ ਭਜਨ ਗੀਤ ਨੇ ਉਹੀ ਗਾਏ ਸਨ। ਜਥੇਦਾਰ ਸਾਹਿਬ ਨੇ ਬਾਅਦ ਦੇ ਵਿੱਚ ਵੀ ਇੱਕ ਅਕਾਲ ਤਖਤ ਤੋਂ ਬਿਆਨ ਜਾਰੀ ਹੋਇਆ ਸੀ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਅਸੀਂ ਸਿਰਫ ਸਪੈਸੀਫਿਕਲੀ ਜਸਬੀਰ ਜੱਸੀ ਦੇ ਲਈ ਬਿਆਨ ਨਹੀਂ ਦਿੱਤਾ, ਬਲਕਿ ਜਿਹੜੇ ਵੀ ਕਥਾਵਾਚਕ ਨੇ ਜਾਂ ਫਿਰ ਜਿਹੜੇ ਗੀਤਕਾਰ ਨੇ ਉਹਨਾਂ ਦੇ ਲਈ ਇਹ ਬਿਆਨ ਦਿੱਤਾ ਗਿਆ ਸੀ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਨੇ sri akal takhat sahib ਅੱਗੇ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਰੱਖਿਆ। ਹੈਰੀਟੇਜ ਸਟਰੀਟ ਤੋਂ ਦਰਬਾਰ ਸਾਹਿਬ ਤੱਕ ਨੰਗੇ ਪੈਰ ਪਹੁੰਚ ਕੇ sri akal takhat sahib ਅੱਗੇ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਨੇ ਆਪਣਾ ਪੱਖ ਰੱਖਿਆ ਤੇ ਮੁਆਫੀ ਵੀ ਮੰਗੀ ਤੇ ਜਥੇਦਾਰ ਸਾਹਿਬ ਦੇ ਆਦੇਸ਼ ਨੂੰ ਸਿਰਮੱਥੇ ਪ੍ਰਵਾਨ ਕਰਨ ਦੀ ਗੱਲ ਵੀ ਕਹੀ।
ਸੋ ਉਹਨਾਂ ਨੇ ਆਪਣਾ ਇਹ ਸੁਝਾਅ ਦਿੱਤਾ ਔਰ ਅਸੀਂ ਉਹਨਾਂ ਦੇ ਸੁਝਾਅ ਨੂੰ ਸਿਰ ਮੱਥੇ ਪ੍ਰਵਾਨ ਕਰਦੇ ਹਾਂ। ਅਸੀਂ ਇੱਕ ਤਾਂ ਇਸ ਮਹਿਕਮੇ ਦੇ ਵਿੱਚ ਮੈਂ ਬੇਨਤੀ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਮਤਲਬ ਕਿ ਅਫਸਰ ਹੈ ਜਿਹੜਾ ਉਹ ਸਿਆਣਾ ਕੋਈ ਐਸਾ ਬੰਦਾ ਲਗਾਵਾਂਗੇ ਜਿਸ ਬੰਦੇ ਨੂੰ ਇਹਦੇ ਬਾਰੇ 'ਚ ਨੌਲੇਜ ਹੋਵੇ।
ਇਸ ਤੋਂ ਇਲਾਵਾ ਮੰਤਰੀ ਨੇ ਕਿਹਾ ਕਿ ਅੱਗੇ ਕੋਈ ਵੀ ਧਾਰਮਿਕ ਕਾਰਜ ਦੇ ਲਈ ਧਾਰਮਿਕ ਕਮੇਟੀ ਦੀ ਸਲਾਹ ਲਈ ਜਾਵੇਗੀ।
ਜਿਹੜੇ ਵੀ ਕੋਈ ਵਿਭਾਗ ਦੇ ਕਾਰਜ ਹੋਣਗੇ ਉਹਦੇ ਵਿੱਚ ਵੀ ਅਸੀਂ ਇਸ ਤਰ੍ਹਾਂ ਦੀ ਕੋਈ ਰਿਲੀਜੀਅਸ ਪੈਨਲ ਤਿਆਰ ਕਰਕੇ ਜਾਣੀ ਕਿ ਕੋਸ਼ਿਸ਼ ਕਰਾਂਗੇ ਕਿ ਅੱਗੇ ਨੂੰ ਕੋਈ ਇਹੋ ਜਿਹੀ ਕੁਤਾਹੀ ਨਾ ਹੋਵੇ।
ਦੱਸ ਦਈਏ ਕਿ ਭਾਈ ਜੈਤਾ ਜੀ ਮੈਮੋਰੀਅਲ ਦੀਆਂ ਤਸਵੀਰਾਂ ਦਾ ਇਹ ਪੂਰਾ ਮਾਮਲਾ ਹੈ, ਜਿਸ ਦੇ ਵਿੱਚ ਸਿੱਖ ਮਰਿਆਦਾ ਦੀ ਪੇਸ਼ਕਾਰੀ ਨੂੰ ਗਲਤ ਢੰਗ ਦੇ ਨਾਲ ਪੇਸ਼ ਕਰਨ ਦੇ ਇਲਜ਼ਾਮ ਨੇ। ਯਾਦਗਾਰੀ ਮਿਊਜ਼ੀਅਮ ਦੇ ਵਿੱਚ ਲੱਗੀਆਂ ਕਈ ਤਸਵੀਰਾਂ ਤੇ sri akal takhat sahib ਦੇ ਵੱਲੋਂ ਇਤਰਾਜ਼ ਜਤਾਇਆ ਗਿਆ ਸੀ। ਉਹਨਾਂ ਤੋਂ ਇਲਾਵਾ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਇੰਦਰਬੀਰ ਸਿੰਘ ਨਿੱਜਰ ਹੋਰਾਂ ਦੇ ਵੱਲੋਂ ਵੀ ਸਫਾਈ ਦਿੱਤੀ ਗਈ।
ਹੁਣ ਅੱਗੇ ਵਧਦੇ ਹਾਂ ਤੇ ਗੱਲ ਕਰਾਂਗੇ ਦੁਨੀਆ ਭਰ ਦੇ ਵਿੱਚ ਇਸ ਸਮੇਂ ਜੋ ਵੱਖ-ਵੱਖ ਥਾਵਾਂ ਤੇ ਜੰਗ ਦਾ ਮਾਹੌਲ ਨਜ਼ਰ ਆ ਰਿਹਾ, ਉਸ ਦੇ ਨਾਲ ਜੁੜੀ ਖਬਰ। ਖਬਰ ਰੂਸ ਯੂਕਰੇਨ ਦੇ ਨਾਲ ਹੈ, ਪਰ ਤਾਲੁਕ ਪੰਜਾਬ ਦੇ ਨਾਲ ਹੈ। ਰੂਸ ਯੂਕਰੇਨ ਦੀ ਜੰਗ ਦੇ ਵਿੱਚ ਮਾਰੇ ਗਏ ਕਪੂਰਥਲਾ ਦੇ ਨੌਜਵਾਨ ਮਨਦੀਪ ਸਿੰਘ ਦੇ ਪਰਿਵਾਰ ਨੇ ਮਨਦੀਪ ਦਾ ਸੰਸਕਾਰ ਕਰਨ ਤੋਂ ਇਨਕਾਰ ਕਰ ਦਿੱਤਾ ਤੇ ਪੁਲਿਸ ਪ੍ਰਸ਼ਾਸਨ ਨੂੰ 2 ਦਿਨ ਦਾ ਅਲਟੀਮੇਟਮ ਦੇ ਕੇ ਚੇਤਾਵਨੀ ਦਿੱਤੀ ਕਿ ਜੇਕਰ ਉਹਨਾਂ ਨੇ ਡੰਕਰ ਤੇ ਫਰਜ਼ੀ ਟਰੈਵਲ ਏਜੰਟ ਦੀ ਗ੍ਰਿਫਤਾਰੀ ਨਹੀਂ ਕੀਤੀ ਤਾਂ ਉਹ ਸੜਕ ਜਾਮ ਕਰਕੇ ਪ੍ਰਦਰਸ਼ਨ ਕਰਨਗੇ। ਉੱਥੇ ਐਮਪੀ ਸੰਤ ਸੀਚੇਵਾਲ ਦੇ ਵੱਲੋਂ ਪਰਿਵਾਰ ਨਾਲ ਮੁਲਾਕਾਤ ਕੀਤੀ ਗਈ ਹੈ ਤੇ ਕਿਹਾ ਕਿ ਉਹ ਮਾਮਲੇ 'ਚ ਪਹਿਲਾਂ ਹੀ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖ ਕੇ ਦਖਲ ਦੀ ਮੰਗ ਕਰ ਚੁੱਕੇ ਨੇ।
ਜੋ ਹੋ ਗਿਆ ਉਹਨੂੰ ਤਾਂ ਆਪਾਂ ਵਾਪਸ ਨਹੀਂ ਕਰ ਸਕਦੇ, ਪਰ ਉਹਨਾਂ ਨੂੰ ਨਿਆਂ ਮਿਲ ਸਕੇ ਉਹਦੇ ਵਾਸਤੇ ਅਸੀਂ ਯਤਨ ਕਰਾਂਗੇ। ਅਸੀਂ ਸਰਕਾਰ ਨੂੰ ਵੀ ਬੇਨਤੀ ਕਰਾਂਗੇ, ਪੁਲਿਸ ਵਿਭਾਗ ਨੂੰ ਵੀ ਬੇਨਤੀ ਕਰਾਂਗੇ ਕਿ ਜੋ ਵੀ ਇਹਦੇ ਜ਼ਿੰਮੇਵਾਰ ਆ ਉਹਨਾਂ ਨੂੰ ਫੜ ਕੇ ਅੰਦਰ ਕਰੋ, ਤਾਂ ਕਿ ਜਿਹੜੇ ਇਸ ਤਰ੍ਹਾਂ ਜਿਹੜਾ ਬੱਚਿਆਂ ਦੀਆਂ ਡੈੱਡ ਬੋਡੀ ਆਉਣੀਆਂ ਤੇ ਇੱਦਾਂ ਪਰਿਵਾਰਾਂ ਦਾ ਰੁਲਣਾ, ਇਹ ਬਹੁਤ ਦਰਦਨਾਕ ਹੈ। ਜਿਹੜੇ ਗਲਤ ਬੰਦੇ ਆ, ਇਹ ਮਨੁੱਖੀ ਸਮਗਲਿੰਗ ਦੇ ਕੇਸ ਇਹਨਾਂ ਤੇ ਦਰਜ ਹੋਣੇ ਚਾਹੀਦੇ ਆ।
ਜ਼ਿਕਰ ਖਾਸ ਹੈ ਕਿ ਮਨਦੀਪ 2.5 ਸਾਲ ਪਹਿਲਾਂ ਰੂਸ ਗਿਆ ਸੀ, ਆਰਮੀ ਦੇ ਵਿੱਚ ਭਰਤੀ ਹੋ ਗਿਆ। ਬੀਤੇ ਦਿਨ ਇੱਕ ਡੱਬੇ ਦੇ ਵਿੱਚ ਬੰਦ ਉਸ ਦੀ ਲਾਸ਼ ਗੁਰਾਇਆ ਪਹੁੰਚੀ ਸੀ। ਦੱਸ ਦਈਏ ਕਿ ਜਿਸ ਫਰਜ਼ੀ ਏਜੰਟ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਜਾ ਰਹੀ ਹੈ, ਉਸਨੇ 10 ਲੋਕਾਂ ਨੂੰ ਰੂਸ ਭੇਜਿਆ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਨੌਜਵਾਨ ਹੀ ਵਾਪਸ ਆ ਸਕਿਆ। 4 ਨੌਜਵਾਨ ਹੁਣ ਵੀ ਲਾਪਤਾ ਨੇ। ਖੈਰ, ਜਦੋਂ ਵਿਦੇਸ਼ ਦੇ ਵਿੱਚ ਭੇਜਿਆ ਹੋਵੇ ਚੰਗੇ ਭਵਿੱਖ ਦੇ ਲਈ ਆਪਣੇ ਪੁੱਤ ਨੂੰ, ਆਪਣੇ ਬੇਟੇ ਨੂੰ, ਤੇ ਉਹ ਆਵੇ ਇੱਕ ਬਕਸੇ ਦੇ ਵਿੱਚ ਬੰਦ ਹੋ ਕੇ ਇੱਕ ਲਾਸ਼ ਦੇ ਰੂਪ ਦੇ ਵਿੱਚ, ਫਿਰ ਫਰਕ ਤਾਂ ਪੈਂਦਾ ਹੈ ਉਸ ਪਰਿਵਾਰ ਨੂੰ, ਉਸ ਮਾਂ-ਪਿਓ ਨੂੰ ਜਿਨ੍ਹਾਂ ਦਾ ਬੱਚਾ ਇਸ ਦੁਨੀਆ 'ਚ ਨਹੀਂ ਰਿਹਾ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਲੁਧਿਆਣਾ ਦੇ ਹਸਪਤਾਲ ਦੇ ਵਿੱਚ ਮਹਿਲਾ ਦੀ ਲਾਸ਼ ਬਦਲਣ ਦੇ ਮਾਮਲੇ ਦੇ ਵਿੱਚ ਹੁਣ ਡਾਕਟਰਾਂ ਦੇ ਖਿਲਾਫ ਐਕਸ਼ਨ ਹੋ ਗਿਆ। ਨਿੱਜੀ ਹਸਪਤਾਲ ਦੇ 4 ਡਾਕਟਰਾਂ ਤੇ FIR ਦਰਜ ਕੀਤੀ ਗਈ ਹੈ, ਜਿਸ ਦੇ ਵਿੱਚ ਹਸਪਤਾਲ ਪ੍ਰਬੰਧਕਾਂ ਤੇ ਲਾਪਰਵਾਹੀ ਦੇ ਨਾਲ CCTV ਨਾ ਦੇਣ ਤੇ ਸਬੂਤ ਲੁਕਾਉਣ ਦੇ ਵੀ ਇਲਜ਼ਾਮ ਲਗਾਏ ਗਏ ਨੇ। ਦੱਸ ਦਈਏ ਕਿ 22 ਦਸੰਬਰ ਨੂੰ ਹਸਪਤਾਲ ਦੇ ਵਿੱਚ ਇੱਕ ਬਜ਼ੁਰਗ ਮਹਿਲਾ ਦੀ ਇਲਾਜ ਦੌਰਾਨ ਮੌਤ ਹੋ ਗਈ ਸੀ ਤੇ ਪਰਿਵਾਰ ਵਿਦੇਸ਼ ਦੇ ਵਿੱਚ ਹੋਣ ਕਰਕੇ ਮਹਿਲਾ ਦੀ ਲਾਸ਼ ਨੂੰ ਮੋਰਚਰੀ 'ਚ ਰਖਵਾਇਆ ਗਿਆ। ਪਰ ਕੁਝ ਦਿਨਾਂ ਬਾਅਦ ਜਦੋਂ ਸੰਸਕਾਰ ਦੇ ਲਈ ਪਰਿਵਾਰ ਲਾਸ਼ ਲੈਣ ਪਹੁੰਚਿਆ ਤਾਂ ਦੂਜੀ ਬਾਡੀ ਮਿਲਣ ਤੇ ਪਰਿਵਾਰ ਨੇ ਹੰਗਾਮਾ ਕਰ ਦਿੱਤਾ ਤੇ ਖੁਲਾਸਾ ਹੋਇਆ ਸੀ ਕਿ ਦੂਜੇ ਪਰਿਵਾਰ ਦੇ ਵੱਲੋਂ ਮਹਿਲਾ ਦੇ ਫੁੱਲ ਵੀ ਚੁਗ ਦਿੱਤੇ ਗਏ ਸਨ। ਖੈਰ, ਹੈਰਾਨ ਕਰ ਦੇਣ ਵਾਲਾ ਮਾਮਲਾ ਲਾਜ਼ਮੀ ਤੌਰ ਤੇ ਸੀ। ਦੋ ਥਾਵਾਂ ਦੇ ਉੱਤੇ ਲਾਪਰਵਾਹੀ, ਇੱਕ ਤਾਂ ਜਿਹੜੀ ਡਾਕਟਰਾਂ ਦੀ ਜਾਂ ਫਿਰ ਉੱਥੇ ਜਿਹੜੀ ਸਟਾਫ ਦੀ ਟੀਮ ਸੀ, ਉਹਨਾਂ ਨੇ ਗਲਤ ਡੈੱਡ ਬਾਡੀ ਕਿਸੇ ਹੋਰ ਪਰਿਵਾਰ ਨੂੰ ਦੇ ਦਿੱਤੀ। ਅੱਛਾ, ਜਿਹੜੇ ਲੈ ਕੇ ਗਏ ਉਹਨਾਂ ਨੇ ਵੀ ਨਹੀਂ ਚੈੱਕ ਕੀਤਾ ਕਿ ਇਹ ਸਾਡਾ ਹੀ ਘਰ ਦਾ ਮੈਂਬਰ ਹੈ ਜਾਂ ਨਹੀਂ ਸੀ, ਉਹਨਾਂ ਨੇ ਸੰਸਕਾਰ ਕਰ ਦਿੱਤਾ। ਖੈਰ, ਇਹ ਪੂਰੇ ਮਾਮਲੇ 'ਚ ਹੁਣ ਪਰਚਾ ਦਰਜ ਹੋ ਗਿਆ। ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਗੱਲ ਹੋਵੇਗੀ ਡੇਰਾ ਸਿਰਸਾ ਮੁਖੀ ਦੀ। ਰਾਮ ਰਹੀਮ ਇੱਕ ਵਾਰ ਮੁੜ ਤੋਂ ਪੈਰੋਲ ਦੇ ਉੱਤੇ ਜੇਲ੍ਹ ਤੋਂ ਬਾਹਰ ਆ ਚੁੱਕਿਆ ਹੈ। ਇਸ ਵਾਰ ਵੀ 40 ਦਿਨਾਂ ਦੀ ਪੈਰੋਲ ਦੀ ਮਨਜ਼ੂਰੀ ਮਿਲੀ ਹੈ ਤੇ ਇਸ ਦੌਰਾਨ ਡੇਰਾ ਸੱਚਾ ਸੌਦਾ ਮੁਖੀ ਸਿਰਸਾ ਦੇ ਵਿੱਚ ਹੀ ਰਹੇਗਾ। ਭਾਰੀ ਸੁਰੱਖਿਆ ਦੇ ਵਿੱਚ ਰਾਮ ਰਹੀਮ ਨੂੰ ਰੋਹਤਕ ਦੀ ਸੁਨਾਰੀਆ ਜੇਲ੍ਹ ਤੋਂ ਕਾਫਲੇ ਸਮੇਤ ਡੇਰਾ ਸਿਰਸਾ ਲਿਆਂਦਾ ਗਿਆ ਤੇ ਜੇਲ੍ਹ ਤੋਂ ਉਸ ਨੂੰ ਲੈਣ ਦੇ ਲਈ ਹਨੀਪ੍ਰੀਤ ਆਈ ਹੋਈ ਸੀ। ਕਾਬਲੇ ਗੌਰ ਹੈ ਕਿ 15ਵੀਂ ਵਾਰ ਹੈ ਜਦੋਂ ਰਾਮ ਰਹੀਮ ਜੇਲ੍ਹ ਤੋਂ ਬਾਹਰ ਆਇਆ ਹੈ। ਇਸ ਤੋਂ ਪਹਿਲਾਂ 2020 ਤੋਂ ਲੈ ਕੇ ਹੁਣ ਤੱਕ 15 ਵਾਰ ਰਾਮ ਰਹੀਮ ਨੂੰ ਛੁੱਟੀ ਮਿਲ ਚੁੱਕੀ ਹੈ। ਜੇ 2025 ਦੀ ਗੱਲ ਕਰੀਏ ਤਾਂ ਜਨਵਰੀ, ਅਪ੍ਰੈਲ ਤੇ ਅਗਸਤ ਦੇ ਵਿੱਚ 3 ਵਾਰ ਛੁੱਟੀ ਮਿਲੀ।
2026 ਦੇ ਸ਼ੁਰੂਆਤ ਦੇ ਵਿੱਚ ਹੀ ਦਿੱਤੀ ਇਸ ਪੈਰੋਲ ਨੂੰ ਲੈ ਕੇ ਵੀ ਸਵਾਲ ਉੱਠ ਰਹੇ ਨੇ। ਕਾਬਲੇ ਗੌਰ ਹੈ ਕਿ ਡੇਰੇ ਦੀਆਂ ਦੋ ਸਾਧਵੀਆਂ ਦੇ ਜਿਨਸੀ ਸ਼ੋਸ਼ਣ ਮਾਮਲੇ ਵਿੱਚ ਪੰਚਕੂਲਾ ਦੀ ਸੀਬੀਆਈ ਅਦਾਲਤ ਨੇ ਅਗਸਤ 2017 ਦੇ ਵਿੱਚ ਡੇਰਾ ਮੁਖੀ ਨੂੰ ਦੋਸ਼ੀ ਕਰਾਰ ਦਿੰਦੇ ਹੋਏ 10-10 ਸਾਲ ਦੀ ਸਜ਼ਾ ਸੁਣਾਈ ਸੀ। ਨਾਲ ਹੀ ਉਸ ਤੇ 30,20,000 ਰੁਪਏ ਦਾ ਜੁਰਮਾਨਾ ਵੀ ਲਗਾਇਆ ਗਿਆ। ਇਸ ਕੇਸ ਦੇ ਵਿੱਚ ਸੀਬੀਆਈ ਨੇ ਪੀੜਤਾਂ ਦੇ ਬਿਆਨ ਘਟਨਾ ਤੋਂ 6 ਸਾਲ ਬਾਅਦ ਰਿਕਾਰਡ ਕੀਤੇ ਸਨ।